ਮੇਰੇ ਦਸ਼ਮੇਸ਼ ਤੇ ਆਉਣ ਦੀਆਂ ਹੋਣ ਲੱਖ ਵਾਰ ਵਧਾਈਆਂ ਜੀ। ਮੇਰੇ ਦਸ਼ਮੇਸ਼ ਦੇ ਆਉਣ ਦੀਆਂ ਹੋਣ ਲੱਖ ਵਾਰ ਵਧਾਈਆਂ ਜੀ।
ਪਟਨਾ ਸ਼ਹਿਰ ਦੀ ਧਰਤੀ ਦੇ ਭਾਗ ਜਾਗੇ, ਜਿਹਦੇ ਵਿੱਚ ਅੱਜ ਅੱਲਾ ਦਾ ਨੂਰ ਆਇਆ। ਲੱਖ ਲੱਖ ਮੁਬਾਰਕਾਂ ਸੰਗਤਾਂ ਨੂੰ, ਹਰਗੋਬਿੰਦ ਦੇ ਨੂਰ ਦਾ ਨੂਰ ਆਇਆ। Guru Gobind Singh Ji ਮਹਾਰਾਜ ਜੀ ਦੇ Parkash Purab ਆਪਾਂ ਮਨਾ ਰਹੇ ਹਾਂ। ਪਟਨਾ ਸ਼ਹਿਰ ਦੀ ਧਰਤੀ ਦੇ ਭਾਗ ਜਾਗੇ ਨੇ। ਮਾਤਾ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਕੁੱਖ ਨੂੰ ਭਾਗ ਲੱਗੇ। ਗੋਬਿੰਦ ਰਾਏ ਨੇ ਅਵਤਾਰ ਧਾਰਨ ਕੀਤਾ ਤੇ ਜਿੱਥੇ ਪਟਨਾ ਸਾਹਿਬ ਦੀ ਧਰਤੀ ਨੂੰ ਭਾਗ ਲੱਗੇ, ਸੰਗਤਾਂ ਨੂੰ ਤਾਰਿਆ, ਉੱਥੇ ਮਹਾਰਾਜ ਨੇ ਪੀਰ ਭੀਖਮ ਸ਼ਾਹ ਫਕੀਰ ਨੂੰ ਵੀ ਦਰਸ਼ਨ ਦਿਦਾਰੇ ਦੇ ਕੇ ਨਦਰੀ ਨਦਰ ਨਿਹਾਲ ਕੀਤਾ। ਠਸਕੇ ਦੇ ਰਹਿਣ ਵਾਲਾ ਪੀਰ ਭੀਖਮ ਸ਼ਾਹ ਫਕੀਰ, ਇਹਨੂੰ ਪਤਾ ਲੱਗਿਆ, ਸੁਪਨੇ ਦੇ ਵਿੱਚ ਪਤਾ ਲੱਗਿਆ ਵੀ ਜਿਹੜਾ ਅੱਲਾ ਪੱਛਮ ਦੇ ਵੱਲ ਰਹਿੰਦਾ ਹੈ, ਅੱਜ ਉਹੀ ਅੱਲਾ ਪੂਰਬ ਦੇ ਵੱਲ ਆਇਆ ਹੈ। ਤੇ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਕਿਹਾ ਵੀ ਚਲੋ ਆਪਾਂ ਦਰਸ਼ਨ ਕਰਕੇ ਆਉਣੇ ਆ। ਕਈ ਚੇਲੇ ਤੇ ਭੱਜ ਗਏ ਤੇ ਕਈ ਨਾਲ ਤੁਰ ਪਏ। ਹੁਣ ਪਟਨਾ ਸ਼ਹਿਰ ਦੀ ਧਰਤੀ ਤੇ ਪਹੁੰਚੇ, ਦੋ ਤਿੰਨ ਦਿਨ ਲੱਗੇ ਸਨ ਆਉਣ 'ਚ। ਨਮਸਕਾਰ ਕਰਕੇ ਬੂਹੇ ਤੇ ਬੈਠੇ ਐ, ਤੜਫ ਰਹੇ ਐ। ਮਾਮਾ ਕਿਰਪਾਲ ਚੰਦ ਜੀ ਤੇ ਹੋਰ ਸਿੰਘ ਸੇਵਾਦਾਰ ਜਿਹੜੇ ਸੰਗਤਾਂ ਨੂੰ ਭੋਜਨ ਪਾਣੀ ਛਕਾ ਰਹੇ ਐ, ਖੁਸ਼ੀਆਂ ਮਨਾ ਰਹੇ ਐ। ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਵੱਲ ਗਏ ਸਨ। ਉਹ Guru Gobind Singh Ji ਮਹਾਰਾਜ ਜੀ ਦੇ ਜਦੋਂ ਪ੍ਰਕਾਸ਼ ਹੋਇਆ, ਗੁਰੂ ਤੇਗ ਬਹਾਦਰ ਜੀ ਕੋਲੇ ਨਹੀਂ ਸਨ, ਅਸਾਮ ਵੱਲ ਗਏ ਸਨ। ਦੋ ਰਾਜਿਆਂ ਦਾ ਝਗੜਾ ਹੋ ਗਿਆ ਸੀ, ਉਹਨਾਂ ਦਾ ਨਿਪਟਾਰਾ ਕਰਵਾਉਣ ਵਾਸਤੇ ਮਹਾਰਾਜ ਉੱਥੇ ਗਏ ਸਨ। ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗਿਆ, ਸਾਈਂ ਜੀ ਦੱਸੋ ਜੀ, ਹੁਕਮ ਕਰੋ, ਪ੍ਰਸ਼ਾਦਾ ਛਕ ਲਓ, ਲੰਗਰ ਚੱਲੀ ਜਾਂਦਾ, ਕੋਈ ਬਸਤਰ ਲੈ ਲਓ, ਜਿਹੜੀ ਚੀਜ਼ ਦੀ ਲੋੜ ਹੈ ਦੱਸੋ। ਪੀਰ ਭੀਖਮ ਸ਼ਾਹ ਫਕੀਰ ਕਹਿਣ ਲੱਗਿਆ, ਮੈਂ ਇਹ ਬਸਤਰਾਂ ਵਾਸਤੇ ਨਹੀਂ ਆਇਆ ਜਾਂ ਮੈਂ ਭੋਜਨ ਛਕਣ ਵਾਸਤੇ ਨਹੀਂ ਆਇਆ। ਮੈਨੂੰ ਤੇ ਜਿਹੜਾ ਬਾਲਕ ਤੁਹਾਡੇ ਘਰ ਦੇ ਵਿੱਚ ਆਇਆ ਹੈ, ਮੈਨੂੰ ਤੇ ਉਹਦੇ ਦਰਸ਼ਨ ਦਿਦਾਰੇ ਚਾਹੀਦੇ ਹੈ, ਮੈਨੂੰ ਉਹਦੇ ਦਰਸ਼ਨ ਕਰਵਾਓ।
ਤੇ ਮਾਮਾ ਕਿਰਪਾਲ ਚੰਦ ਨੇ ਮਾਤਾ ਗੁਜਰ ਕੌਰ ਦੇ ਨਾਲ ਗੱਲਬਾਤ ਕੀਤੀ। ਜਿਹੜੇ ਮਾਮਾ ਕਿਰਪਾਲ ਚੰਦ ਸਨ, ਇਹ Guru Gobind Singh Ji ਦੇ ਮਾਮਾ ਜੀ ਸਨ। ਤੇ ਹੁਣ ਗੱਲਬਾਤ ਕੀਤੀ, ਕਹਿਣ ਲੱਗੇ ਵੀ ਠੀਕ ਹੈ, ਦਰਸ਼ਨ ਦਿਦਾਰੇ ਕਰਵਾ ਦਿੱਤੇ ਜਾਣ, ਕਿਉਂਕਿ ਪੀਰ ਭੀਖਮ ਸ਼ਾਹ ਦੀ ਜਿਹੜੀ ਤੜਫ ਸੀ ਨਾ, ਚਿਹਰੇ ਤੇ ਨਜ਼ਰ ਆ ਰਹੀ ਸੀ। ਜਦੋਂ ਕਿਸੇ ਚੀਜ਼ ਨੂੰ ਦੇਖਣ ਦਾ, ਕਿਸੇ ਨੂੰ ਮਿਲਣ ਦਾ, ਜੇ ਹੁਣ ਬੱਚਾ ਬਾਹਰ ਦੇਸ਼ ਗਿਆ ਹੈ, ਬੱਚੇ ਨੇ ਆਉਣਾ ਹੋਵੇ, ਮਾਂ ਬਾਪ ਦੇ ਚਿਹਰੇ ਤੇ ਤੜਫ ਹੁੰਦੀ ਏ ਵੀ ਕਦੋਂ ਸਾਡਾ ਪੁੱਤਰ ਆਵੇਗਾ ਤੇ ਅਸੀਂ ਉਹਨੂੰ ਦੇਖਾਂਗੇ, ਗਲਵੱਕੜੀ ਦੇ ਵਿੱਚ ਲਵਾਂਗੇ। ਇਸੇ ਤਰ੍ਹਾਂ ਪੀਰ ਭੀਖਮ ਸ਼ਾਹ ਫਕੀਰ ਦੇ ਚਿਹਰੇ ਤੇ ਨਜ਼ਰ ਆ ਰਿਹਾ ਸੀ ਵੀ ਇਹਨੂੰ ਦਰਸ਼ਨਾਂ ਦੀ ਬੜੀ ਤੜਫਣਾ ਹੈ। ਤੇ ਲਿਆਂਦਾ ਗਿਆ। ਪੀਰ ਭੀਖਮ ਸ਼ਾਹ ਫਕੀਰ ਦੇ ਮਨ ਦੇ ਵਿੱਚ ਇੱਕ ਸ਼ੰਕਾ ਪੈਦਾ ਹੋ ਗਿਆ। ਕਹਿਣ ਲੱਗੇ ਵੀ ਇਹ ਜਿਹੜਾ ਹਿੰਦੂਆਂ ਦਾ ਪੀਰ ਹੈ ਜਾਂ ਮੁਸਲਮਾਨਾਂ ਦਾ ਪੀਰ ਹੈ? ਭੀਖਮ ਸ਼ਾਹ ਫਕੀਰ ਨੇ ਦੋ ਕੁੱਜੀਆਂ ਰੱਖੀਆਂ ਆਪਣੇ ਹੱਥਾਂ ਤੇ, ਇੱਕ ਦੇ ਵਿੱਚ ਦੁੱਧ ਪਾਇਆ ਤੇ ਇੱਕ ਦੇ ਵਿੱਚ ਪਾਣੀ ਪਾਇਆ। Guru Gobind Singh Ji ਮਹਾਰਾਜ ਜੀ ਦੇ ਸਾਹਮਣੇ ਕੀਤੀਆਂ ਦੋਨੇ ਕੁੱਜੀਆਂ, ਤੇ ਜਿਹੜੀ ਕੁੱਜੀ ਨੂੰ ਹੱਥ ਲਾਵੇਗਾ ਪਤਾ ਲੱਗ ਜਾਵੇਗਾ ਵੀ ਇੱਕ ਮੁਸਲਮਾਨਾਂ ਦੀ ਕੁੱਜੀ ਹੈ, ਇੱਕ ਹਿੰਦੂਆਂ ਦੀ ਕੁੱਜੀ ਹੈ। ਜੇ ਤੇ ਇੱਕ ਦੇ ਹੱਥ ਲਾ ਦਿੱਤਾ ਮੈਂ ਸਮਝ ਜਾਵਾਂਗਾ ਵੀ ਹਿੰਦੂਆਂ ਦਾ ਤੇ ਮੁਸਲਮਾਨਾਂ ਦਾ। ਮਹਾਰਾਜ ਨੇ, ਗੋਬਿੰਦ ਰਾਏ ਨੇ ਬਾਲਪਨ ਦੇ ਵਿੱਚ ਹੈ, ਹਜੇ ਗੋਦ ਦੇ ਵਿੱਚ ਨੇ, ਤੇ ਮਹਾਰਾਜ ਨੇ ਦੋਨੇ ਕੁੱਜੀਆਂ ਦੇ ਹੱਥ ਰੱਖ ਕੇ ਕੁੱਜੀਆਂ ਰੋੜ ਦਿੱਤੀਆਂ ਤੇ ਦੁੱਧ ਤੇ ਪਾਣੀ ਦੀ ਜਦੋਂ ਕੁੱਜੀ ਰੁੜ ਕੇ ਉਹ ਨਿਮਾਣ ਦੇ ਪਾਸੇ ਇੱਕ ਪਾਸੇ ਜਾ ਕੇ ਦੋਨੇ ਕੁੱਜੀਆਂ ਵਾਲਾ ਦੁੱਧ ਤੇ ਪਾਣੀ ਉਹ ਦੋਨੇ ਇਕੱਠੇ ਮਿਲ ਗਏ। ਪੀਰ ਭੀਖਮ ਸ਼ਾਹ ਫਕੀਰ ਦਾ ਵਹਿਮ ਦੂਰ ਕਰ ਦਿੱਤਾ। ਪੀਰ ਜੀ, ਤੁਸੀਂ ਇਹ ਸਮਝਦੇ ਸੀ ਵੀ ਦੱਸੋ ਕਿਹਦੇ ਹੋ, ਹਿੰਦੂਆਂ ਦੇ ਹੋ ਜਾਂ ਮੁਸਲਮਾਨਾਂ ਦੇ ਹੋ? ਅਸੀਂ ਤੇ ਭਾਈ ਸਾਰਿਆਂ ਦੇ ਸਾਂਝੇ ਹਾਂ। ਜਿਵੇਂ ਦੁੱਧ ਤੇ ਪਾਣੀ ਇਕੱਠਾ ਹੋ ਗਿਆ, ਅਸੀਂ ਤੇ ਸਾਰੇ ਧਰਮਾਂ ਨੂੰ ਇੱਕ ਕਰਨ ਵਾਸਤੇ ਆਏ ਹਾਂ। ਆਖੋ ਸਤਨਾਮ। ਪਟਨਾ ਸ਼ਹਿਰ ਦੀ ਸੰਗਤ ਨੇ ਮਾਤਾ ਗੁਜਰ ਕੌਰ ਨੂੰ ਵਧਾਈਆਂ ਦਿੱਤੀਆਂ ਤੇ ਆਓ ਆਪਾਂ ਵੀ ਸਾਰੇ ਰਲ ਮਿਲ ਕੇ ਮਾਂ ਗੁਜਰੀ ਨੂੰ Guru Gobind Singh Ji ਦੇ ਆਉਣ ਦੀਆਂ ਵਧਾਈਆਂ ਦਈਏ ਜੀ। ਆਓ ਸਾਰੇ ਰਲ ਮਿਲ ਕੇ ਆਪਾਂ ਇਹ ਕਵਿਤਾ ਨੂੰ ਪੜ੍ਹੀਏ।
ਦਸ਼ਮੇਸ਼ ਦੇ ਆਉਣ ਦੀਆਂ ਹੋਣ ਲੱਖ ਵਾਰ ਵਧਾਈਆਂ ਜੀ। ਮੇਰੇ ਦਸ਼ਮੇਸ਼ ਦੇ ਆਉਣ ਦੀਆਂ ਹੋਣ ਲੱਖ ਵਾਰ ਵਧਾਈਆਂ ਜੀ।
ਰੌਣਕਾਂ ਪਟਨੇ ਵਿੱਚ ਲੱਗੀਆਂ, ਤੇਗ ਦੇ ਨੂਰ ਆਏ ਨੇ। ਗੋਦ ਵਿੱਚ ਗੁਜਰੀ ਮਾਈ ਦੇ ਜੀ ਆਪ ਹਜੂਰ ਆਏ ਨੇ। ਗੋਦ ਵਿੱਚ ਗੁਜਰੀ ਮਾਈ ਦੇ ਜੀ ਆਪ ਹਜੂਰ ਆਏ ਨੇ। ਦਰਸ ਲਈ ਤਰਸਨ ਬੂਹੇ ਤੇ ਪੀਰ ਵੀ ਦੇਣ ਦੁਹਾਈਆਂ ਜੀ, ਪੀਰ ਵੀ ਦੇਣ ਦੁਹਾਈਆਂ ਜੀ, ਪੀਰ ਵੀ ਦੇਣ ਦੁਹਾਈਆਂ ਜੀ। ਮੇਰੇ ਦਸ਼ਮੇਸ਼ ਤੇ ਆਉਣ ਦੀਆਂ ਹੋਣ ਲੱਖ ਵਾਰ ਵਧਾਈਆਂ ਜੀ। ਮੇਰੇ ਦਸ਼ਮੇਸ਼ ਦੇ ਆਉਣ ਦੀਆਂ ਹੋਣ ਲੱਖ ਵਾਰ ਵਧਾਈਆਂ ਜੀ।